ਸ਼ਲੋਕ ਮਹੱਲਾ ਤੀਜਾ। ਗੁਰਮੁਖ ਸੱਚਾ ਭਾਵ ਦੇ ਦਰ ਸੱਚਾ ਸਚਿਆਰ। ਸਾਜਨ ਮਨ ਆਨੰਦ ਹੈ ਗੁਰ ਕਾ ਸ਼ਬਦ ਵਿਚਾਰ। ਅੰਤਰ ਸ਼ਬਦ ਵਸਾਇਆ ਦੁਖ ਕਟਿਆ ਚਾਨਣ ਕੀਆ ਕਰਤਾਰ। ਅੰਤਰ ਸ਼ਬਦ ਵਸਾਇਆ ਇੱਥੇ ਠਮਕ, ਦੁਖ ਕਟਿਆ ਇੱਥੇ ਵਿਸਰਾਮ, ਚਾਨਣ ਕੀਆ ਕਰਤਾਰ। ਨਾਨਕ ਰਖਣ ਹਾਰਾ ਰਖਸੀ ਆਪਣੀ ਕਿਰਪਾ ਧਾਰ। ਮਹੱਲਾ ਤੀਜਾ। ਗੁਰ ਕੀ ਸੇਵਾ ਚਾਕਰੀ ਭੈ ਰਚ ਕਾਰ ਕਮਾਏ। ਜਿਹਾ ਸੇਵੈ ਤੇਹੂ ਹੋਵੈ ਜੇ ਚੱਲੈ ਦਿਸੈ ਰਜਾਏ। ਨਾਨਕ ਸਭ ਕਿਛ ਆਪ ਹੈ ਅਵਰ ਨਾ ਦੂਜੀ ਜਾਏ। ਪੌੜੀ। ਤੇਰੀ ਵਡਿਆਈ ਤੂੰ ਹੈ ਜਾਣਦਾ ਤੁਧ ਜੇਵਡ ਅਵਰ ਨਾ ਕੋਈ। ਤੁਧ ਜੇਵਡ ਹੋਰ ਸ਼ਰੀਕ ਹੋਵੈ ਤਾ ਆਖੀਐ ਤੁਧ ਜੇਵਡ ਤੂੰ ਹੈ ਹੋਈ। ਤੁਧ ਜੇਵਡ ਇਥੇ ਠਮਕ, ਹੋਰ ਸ਼ਰੀਕ ਹੋਵੈ ਇਥੇ ਠਮਕ, ਤਾ ਆਖੀਐ ਇਥੇ ਵਿਸਰਾਮ। ਤੁਧ ਜੇਵਡ ਤੂੰ ਹੈ ਹੋਈ। ਜਿਨ ਤੂੰ ਸੇਵਿਆ ਤਿਨ ਸੁਖ ਪਾਇਆ ਹੋਰ ਤਿਸ ਦੀ ਰੀਸ ਕਰੇ ਕਿਆ ਕੋਈ। ਤੂੰ ਭੰਨਣ ਘੜਨ ਸਮਰੱਥ ਦਾਤਾਰ ਹੈ ਤੁਧ ਅੱਗੇ ਮੰਗਣ ਨੂੰ ਹੱਥ ਜੋੜ ਖਲੀ ਸਭ ਹੋਈ। ਤੂੰ ਭੰਨਣ ਘੜਨ ਸਮਰੱਥ ਦਾਤਾਰ ਹੈ, ਇੱਥੇ ਵਿਸਰਾਮ ਲਾਉਣਾ ਹੈ। ਹੈ ਹੈ ਨਹੀਂ ਕਹਿਣਾ ਹੈ, ਹਾ ਹਾ ਹਾਹੇ ਸਿਆਰੀ ਹੈ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਤੁਧ ਅੱਗੇ ਮੰਗਣ ਨੂੰ ਇੱਥੇ ਠਮਕ, ਹੱਥ ਜੋੜ ਖਲੀ ਸਭ ਹੋਈ। ਇਹਨੂੰ ਖੱਲੀ ਨਹੀਂ ਕਹਿਣਾ ਹੈ, ਖਲੀ ਪੋਲਾ ਹੀ ਉਚਾਰਨ ਕਰਨਾ। ਤੁਧ ਜੇਵਡ ਦਾਤਾਰ ਮੈਂ ਕੋਈ ਨਜ਼ਰ ਨਾ ਆਵਈ। ਤੁਧ ਸਭ ਸੈ ਨੂੰ ਦਾਨ ਦਿੱਤਾ ਖੰਡੀ ਵਰਭੰਡੀ ਪਾਤਾਲੀ ਪੁਰੀ ਸਭ ਲੋਈ। ਇਹ ਦੋ ਵਿਸਰਾਮ ਹਨ। ਤੁਧ ਜੇਵਡ ਦਾਤਾਰ ਇੱਥੇ ਠਮਕ, ਮੈਂ ਇੱਥੇ ਯਮਕ ਲਾ ਕੇ ਮੈਂ ਕੋਈ ਨਜ਼ਰ ਨਾ ਆਵਈ, ਇੱਥੇ ਪਹਿਲਾ ਵਿਸਰਾਮ ਹੈ। ਤੁਧ ਸਭ ਸੈ ਨੂੰ ਦਾਨ ਦਿੱਤਾ, ਇੱਥੇ ਦੂਸਰਾ ਵਿਸਰਾਮ ਹੈ। ਖੰਡੀ ਵਰਭੰਡੀ ਪਾਤਾਲੀ ਪੁਰੀ, ਇੱਥੇ ਠਮਕ ਲਾ ਦੇਣੀ ਹੈ, ਸਭ ਲੋਈ।
ਸ਼ਲੋਕ ਮਹੱਲਾ ਤੀਜਾ। ਮਨ ਪਰਤੀਤ ਨ ਆਈਆ, ਸਹਿਜ ਨ ਲੱਗੋ ਭਾਉ, ਸਬਦੈ ਸਾਧ ਨ ਪਾਇਓ।
ਸਭ ਦਾ ਸਾਧ।
ਸਬਦੈ ਸਾਧ ਨ ਪਾਇਓ, ਮਨ ਹਠ ਕਿਆ ਗੁਣ ਗਾਏ। ਨਾਨਕ ਆਇਆ ਸੋ ਪਰਵਾਣ ਹੈ, ਜੇ ਗੁਰਮੁਖ ਸੱਚ ਸਮਾਏ।
ਮਹੱਲਾ ਤੀਜਾ। ਆਪਣਾ ਆਪ ਨ ਪਛਾਣੈ ਮੂੜਾ।
ਆਪਣਾ ਆਪ ਨਾ ਪਛਾਣੈ ਮੂੜਾ।
ਆਪਣਾ ਆਪ ਨ ਪਛਾਣੈ ਮੂੜਾ, ਅਵਰਾ ਆਖ ਦੁਖਾਏ। ਮੁੰਡਾ ਦੀ ਖਸਲਤ ਨਾ ਗਈਆ ਅੰਧੇ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ।
ਦੀ ਖਸਲਤ ਨਾ ਗਈਆ।
ਆਮ ਪਾਠੀ ਸਿੰਘ ਮੁੰਡੇ ਕਹਿ ਜਾਂਦੇ ਹਨ, ਮੁੰਡੇ ਨਹੀਂ ਕਹਿਣਾ, ਮੁੰਡੇ। ਉੱਤੇ ਟਿੱਪੀ ਵੀ ਆ ਤੇ ਢੱਡਾ ਵੀ ਹੈ। ਮੁੰਡਾ ਯਾਨੀ ਦਲਾਵਾਂ ਨਾਲ ਉਚਾਰਨ ਕਰਨਾ ਹੈ। ਮੁੰ- ਮੁੰਡਾ ਦੀ ਖਸਲਤ, ਇੱਥੇ ਠਮਕ, ਨਾ ਗਈਆ ਅੰਧੇ, ਇੱਥੇ ਵਿਸਰਾਮ ਹੈ।
ਮੁੰਡਾ ਦੀ ਖਸਲਤ ਨਾ ਗਈਆ ਅੰਧੇ, ਵਿਛੋੜ ਚੋਟਾ ਖਾਏ। ਸਤਿਗੁਰ ਕੈ ਭੈ ਭੰਨ ਨ ਘੜਿਓ।
ਸਤਿਗੁਰ ਕੈ ਭੈ ਭੰਨ ਨਾ ਘੜਿਓ।
ਸਤਿਗੁਰ ਕੈ ਭੈ ਭੰਨ ਨ ਘੜਿਓ, ਰਹੈ ਅੰਕ ਸਮਾਏ। ਅਨ ਦਿਨ ਸਹਸਾ ਕਦੇ ਨ ਚੂਕੈ, ਬਿਨ ਸਬਦੈ ਦੁਖ ਪਾਏ। ਕਾਮ ਕ੍ਰੋਧ ਲੋਭ ਅੰਤਰ ਸਬਲਾ।
ਲੋਭ ਪਦ ਤੇ ਠਮਕ ਹੈ। ਕਾਮ ਕ੍ਰੋਧ ਲੋਭ ਅੰਤਰ ਸਬਲਾ।
ਨਿਤ ਧੰਦਾ ਕਰਤ ਵਿਹਾਏ। ਚਰਨ ਕਰ ਦੇਖਤ ਸੁਣ ਚਰਨ ਕਰ ਦੇਖਤ ਸੁਣ ਥੱਕੇ।
ਇਹ ਇਹ ਵੀ ਨਖੇਰ ਕੇ ਪੜ੍ਹਨੇ ਹਨ। ਚਰਨ ਕਰ ਦੇਖਤ ਯਾਨੀ ਪੈਰ ਅਤੇ ਕਰ ਹੱਥ, ਦੇਖਤ ਨਾਮ ਨੇਤਰਾਂ ਦਾ ਹੈ। ਸੁਣ ਥੱਕੇ, ਸੁਣ ਦਾ ਅਰਥ ਹੈ ਕੰਨ ਥੱਕ ਗਏ। ਚਰਨ ਕਰ ਦੇਖਤ ਸੁਣ ਥੱਕੇ।
ਚਰਨ ਕਰ ਦੇਖਤ ਸੁਣ ਥੱਕੇ, ਦੇਹ ਮੁੱਕੇ ਨੇੜਾ ਆਏ। ਸੱਚਾ ਨਾਮ ਨ ਲੱਗੋ ਮੀਠਾ, ਜਿਤ ਨਾਮ ਨਵ ਨਿਧ ਪਾਏ। ਜੀਵਤ ਮਰੈ ਮਰੈ ਫੁਨ ਜੀਵੈ, ਤਾਂ ਮੋਖ ਅੰਤਰ ਪਾਏ। ਧੁਰ ਕਰਮ ਨਾ ਪਾਇਓ ਪ੍ਰਾਣੀ, ਵਿਣ ਕਰਮਾ ਕਿਆ ਪਾਏ। ਗੁਰ ਕਾ ਸ਼ਬਦ ਸਮਾਲ ਤੂ ਮੂੜੇ, ਗਾਤ ਮਾਤ ਸਬਦੇ ਪਾਏ। ਨਾਨਕ ਸਤਿਗੁਰ ਤਦ ਹੀ ਪਾਏ, ਜਾਂ ਵਿੱਚੋ ਆਪ ਗਵਾਏ। ਪੌੜੀ। ਜਿਸ ਦਾ ਚਿੱਤ ਵਸਿਆ ਮੇਰਾ ਸੁਆਮੀ।
ਜਿਸ ਦਾ ਚਿੱਤ ਵਸਿਆ।
ਜਿਸ ਦਾ ਚਿੱਤ ਵਸਿਆ ਮੇਰਾ ਸੁਆਮੀ, ਤਿਸ ਨੂੰ ਕਿਉ ਅੰਦੇਸਾ ਕਿਸੈ ਗੱਲੈ ਦਾ ਲੋੜੀਐ।
ਤਿਸ ਨੂੰ ਕਿਉ ਅੰਦੇਸਾ ਕਿਸੈ ਗੱਲੇ ਦਾ ਲੋੜੀਐ।
ਹਰ ਸੁਖ ਦਾਤਾ ਸਭਨਾ ਗੱਲਾਂ ਕਾ, ਤਿਸ ਨੂੰ ਧਿਆਏ ਦਿਆ ਕਿਵ ਨਿਮਖ ਘੜੀ ਮੋਹ ਮੋੜੀਐ।
ਜਿਸ ਤਰ੍ਹਾਂ ਉਚਾਰਿਆ ਧਿਆਏ ਦਿਆ ਉਚਾਰਨ ਕਰਨਾ ਹੈ। ਅਹ ਜੇ ਤਿਸ ਨੂੰ ਧਿਆਏ ਦਿਆ ਕਿਵ ਨਿਮਖ ਘੜੀ ਮੋਹ ਮੋੜੀਐ।
ਜਿਨ ਹਰ ਧਿਆਇਆ ਤਿਸਨੋ ਸਰਬ ਕਲਿਆਣ ਹੋਏ। ਨਿਤ ਸੰਤ ਜਨਾਂ ਕੀ ਸੰਗਤ ਜਾਏ ਬਹੀਐ ਮੋਹ ਜੋੜੀਐ।
ਜਿਨ ਹਰ ਧਿਆਇਆ ਤਿਸ ਨੂੰ ਸਰਬ ਕਲਿਆਣ ਹੋਏ, ਇੱਥੇ ਵਿਸਰਾਮ। ਨਿਤ ਸੰਤ ਜਨਾ ਕੀ ਸੰਗਤ ਜਾਏ ਵਹੀਐ ਮੂੰਹ ਜੋੜੀਐ।
ਜਿਨ ਹਰ ਧਿਆਇਆ ਤਿਸਨੋ ਸਰਬ ਕਲਿਆਣ ਹੋਏ।
ਜਿੱਥੇ ਵੀ ਇਹ ਪਦ ਆ ਜਾਏ ਨਾ, ਜਿਨ ਹਰ ਇਕੱਠਾ ਨਹੀਂ ਕਹਿਣਾ, ਜਿਨ ਹਰ ਧਿਆਇਆ ਤਿਸ ਨੂੰ ਸਰਬ ਕਲਿਆਣ ਹੋਏ।
ਜਿਨ ਹਰ ਧਿਆਇਆ ਤਿਸਨੋ ਸਰਬ ਕਲਿਆਣ ਹੋਏ। ਨਿਤ ਸੰਤ ਜਨਾਂ ਕੀ ਸੰਗਤ ਜਾਏ ਬਹੀਐ ਮੋਹ ਜੋੜੀਐ। ਸਭ ਦੁੱਖ ਭੁਖ ਰੋਗ ਗਏ ਹਰ ਸੇਵਕ ਕੇ।
ਹਾਂਜੀ, ਸਭ ਦੁੱਖ ਭੁੱਖ ਰੋਗ ਗਏ ਹਰ ਸੇਵਕ ਕੇ।
ਸਭ ਜਾਨ ਕੇ ਬੰਧਨ ਤੋੜੀਐ।
ਸਭ ਜਾਨ ਕੇ ਬੰਧਨ ਤੋੜੀਐ।
ਹਰ ਕਿਰਪਾ ਤੇ ਹੋਆ ਹਰ ਭਗਤ, ਹਰ ਭਗਤ ਜਨਾ ਕੈ ਮੁਹ ਡਿਠੈ ਜਗਤ ਤਰਿਆ ਸਭ ਲੋੜੀਐ।
ਇਹ ਦੋ ਵਿਸਰਾਮ ਹਨ, ਧਿਆਨ ਨਾਲ ਲਾਉਣੇ ਹਨ। ਹਰ ਕਿਰਪਾ ਤੇ ਹੁਆ ਹਰ ਭਗਤ, ਤੇ ਪਦ ਤੇ ਠਮਕ ਲਾ ਦੇਣੀ ਹੈ, ਭਗਤ ਪਦ ਤੇ ਵਿਸਰਾਮ ਲਾ ਦੇਣਾ ਹੈ। ਪਹਿਲਾ ਇੱਥੇ ਵਿਸਰਾਮ ਹੈ। ਦੂਸਰਾ ਹੈ ਹਰ ਭਗਤ ਜਨਾ ਕੈ ਮੁਹਿ ਡਿਠੈ, ਹਰ ਭਗਤ ਜਨਾ ਕੈ ਇੱਥੇ ਠਮਕ, ਮੁਹਿ ਡਿਠੈ ਜਗਤ ਤਰਿਆ ਸਭ ਲੋੜੀਐ।
ਹਰ ਕਿਰਪਾ ਤੇ ਹੋਆ ਹਰ ਭਗਤ, ਹਰ ਭਗਤ ਜਨਾ ਕੈ ਮੁਹ ਡਿਠੈ ਜਗਤ ਸ ਤਰਿਆ ਸਭ ਲੋੜੀਐ।
ਸ਼ਲੋਕ ਮਹੱਲਾ ਤੀਜਾ। ਸਾ ਰਸਨਾ ਜਲ ਜਾਉ ਜਿਨ ਹਰ ਕਾ ਸੁਆਉ ਨਾ ਪਾਇਆ। ਨਾਨਕ ਰਸਨਾ ਸ਼ਬਦ ਰਸਾਏ ਜਿਨ ਹਰ ਹਰ ਮਨ ਵਸਾਇਆ।
ਜਿਨ ਪੋਲਾ ਹੀ ਕਹਿਣਾ, ਜਿਨ ਨਹੀਂ ਕਹਿਣਾ।
ਮਹੱਲਾ ਤੀਜਾ। ਸਾ ਰਸਨਾ ਜਲ ਜਾਉ ਜਿਨ ਹਰ ਕਾ ਨਾਉ ਵਿਸਾਰਿਆ। ਨਾਨਕ ਗੁਰਮੁਖ ਰਸਨਾ ਹਰ ਜਪੈ ਹਰ ਕੈ ਨਾਇ ਪਿਆਰਿਆ। ਪੌੜੀ। ਹਰ ਆਪੇ ਠਾਕੁਰ ਸੇਵਕ ਭਗਤ।
ਹਰ ਆਪੇ ਠਾਕੁਰ ਸੇਵਕ ਭਗਤ।
ਹਰ ਆਪੇ ਕਰੇ ਕਰਾਏ, ਹਰ ਆਪੇ ਵੇਖੈ ਵਿਗਸੈ ਆਪੇ, ਜਿਤ ਭਾਵੈ ਤਿਤ ਲਾਏ। ਹਰ ਇਕਨਾ ਮਾਰਗ ਪਾਏ ਆਪੇ, ਹਰ ਇਕਨਾ ਉਜੜ ਪਾਏ।
ਉਜੜ ਆਪੇ ਆਪੇ
ਆਪੇ ਕੀ ਹੁੰਦਾ? ਆਪੇ ਆਪੇ ਬੋਲਣਾ ਸਿੱਧਾ, ਪੋਲਾ ਹੀ, ਆਪੇ ਤਾਂ ਹੈ ਨਹੀਂ ਆਪੇ।
ਹਰ ਆਪੇ ਵੇਖੈ ਵਿਗਸੈ ਆਪੇ, ਜਿਤ ਭਾਵੈ ਤਿਤ ਲਾਏ। ਹਰ ਇਕਨਾ ਮਾਰਗ ਪਾਏ ਆਪੇ, ਹਰ ਇਕਨਾ ਉਜੜ ਪਾਏ।
ਉਜੜ ਉਜੜ ਪਾਏ।
ਹਰ ਇਕ ਨਾ ਉੱਜੜ ਪਾਏ, ਉੱਜੜ ਨਹੀਂ ਕਹਿਣਾ, ਝੱਜਾ ਵਿੱਚ ਉੱਜੜ।
ਹਰ ਸੱਚਾ ਸਾਹਿਬ ਸੱਚ ਤਪਾਵਸ, ਕਰ ਵੇਖੈ ਚਲਤ ਸਬਾਏ। ਗੁਰ ਪ੍ਰਸਾਦ ਕਹੈ ਜਨ ਨਾਨਕ, ਹਰ ਸੱਚੇ ਕੇ ਗੁਣ ਗਾਏ।
ਸ਼ਲੋਕ ਮਹੱਲਾ ਤੀਜਾ। ਦਰਵੇਸੀ ਕੋ ਜਾਣਸੀ ਵਿਰਲਾ ਕੋ ਦਰਵੇਸ। ਜੇ ਘਰ ਘਰ ਹੰਢੈ ਮੰਗਦਾ ਧਿਗ ਜੀਵਨ ਧਿਗ ਵੇਸ। ਜੇ ਆਸਾ ਅੰਦੇਸਾ ਤਜ ਰਹੈ ਗੁਰਮੁਖ ਭਿਖਿਆ ਨਾਉ। ਤਿਸ ਕੇ ਚਰਨ ਪਖਾਲੀਐ ਨਾਨਕ ਹਉ ਬਲਿਹਾਰੈ ਜਾਉ। ਮਹੱਲਾ ਤੀਜਾ। ਨਾਨਕ ਤਰਵਰ ਏਕ ਫਲ ਦੁਇ ਪੰਖੇਰੂ ਆਹੇ। ਨਾਨਕ ਤਰਵਰ ਏਕ ਫਲ, ਇੱਥੇ ਵਿਸਰਾਮ ਹੈ। ਦੁਇ ਪੰਖੇਰੂ ਆਹੇ। ਆਵਤ ਜਾਤ ਨਾ ਦੀਸਹੀ ਨਾ ਪਰ ਪੰਖੀ ਤਾਹੇ। ਬਹੁ ਰੰਗੀ ਰਸ ਭੋਗਿਆ ਸ਼ਬਦ ਰਹੈ ਨਿਰਬਾਣ। ਹਰ ਰਸ ਫਲ ਰਾਤੇ ਨਾਨਕਾ ਕਰਮ ਸੱਚਾ ਨੀਸਾਨ। ਪੌੜੀ। ਆਪੇ ਧਰਤੀ ਆਪੇ ਹੈ ਰਾਹਕ ਆਪ ਜੰਮਾਏ ਪੀਸਾਵੈ। ਜੰਮਾਏ ਕਸ ਕੇ ਉਚਾਰਨ ਕਰਨਾ। ਆਪ ਪਕਾਵੈ ਆਪ ਭਾਂਡੇ ਦੇ ਪਰੋਸੈ। ਆਪੇ ਹੀ ਬਹਿ ਖਾਵੈ। ਆਪੇ ਜਲ ਆਪੇ ਦੇ ਛਿੰਗਾ ਆਪੇ ਚੁਲੀ ਭਰਾਵੈ। ਆਪੇ ਸੰਗਤ ਸੱਦ ਬਹਾਲੈ। ਸੱਦ ਕਸ ਕੇ ਬੋਲਣਾ ਹੈ। ਆਪੇ ਸੰਗਤ ਸੱਦ ਬਹਾਲੈ ਆਪੇ ਵਿਦਾ ਕਰਾਵੈ। ਜਿਸ ਨੂੰ ਕਿਰਪਾਲ ਹੋਵੈ ਹਰ ਆਪੇ ਤਿਸ ਨੂੰ ਹੁਕਮ ਮਨਾਵੈ।
ਸ਼ਲੋਕ ਮਹੱਲਾ ਤੀਜਾ। ਕਰਮ ਧਰਮ ਸਭ ਬੰਧਨਾ, ਪਾਪ ਪੁੰਨ ਸੰਬੰਧ।
ਹਾਂ, ਇਸੇ ਤਰ੍ਹਾਂ ਹੀ ਉਚਾਰਨ ਕਰਨਾ ਕਿ ਇਕੱਠੇ ਹੀ ਕਹਿ ਦਿੰਦੇ ਆ, ਪਾਪ ਪੁੰਨ ਕਹਿ ਜਾਂਦੇ ਹਨ, ਇਹ ਜਿਹਦੇ ਨਾਲ ਇੱਕ ਪੱਪਾ ਰਹਿ ਜਾਂਦਾ ਹੈ। ਦੋਵੇਂ ਪੱਪੇ ਸ਼ੁੱਧ ਬੋਲਨੇ, ਪਾਪ ਪੁੰਨ ਸੰਬੰਧ।
ਮਮਤਾ ਮੋਹ ਸੁ ਬੰਧਨਾ, ਪੁੱਤਰ ਕਲੱਤਰ ਸੁ ਧੰਦ। ਜਹ ਦੇਖਾ ਤਹ ਜੇਵਰੀ, ਮਾਇਆ ਕਾ ਸੰਬੰਧ। ਨਾਨਕ ਸੱਚੇ ਨਾਮ ਬਿਨ ਵਰਤਣ ਵਰਤੈ ਅੰਧ। ਮਹੱਲਾ ਚੌਥਾ। ਅੰਧੇ ਚਾਨਨ ਤਾ ਥੀਐ, ਜਾ ਸਤਿਗੁਰ ਮਿਲੈ ਰਜਾਇ। ਬੰਧਨ ਤੋੜੈ ਸਚ ਵਸੈ, ਅਗਿਆਨ ਅਧੇਰਾ ਜਾਇ।
ਸਭ ਕਿਛ ਦੇਖੈ ਤਿਸੈ ਕਾ, ਜਿਨ ਕੀਆ ਤਾਨ ਸਾਜ। ਨਾਨਕ ਸਰਨ ਕਰਤਾਰ ਕੀ, ਕਰਤਾ ਰਾਖੈ ਲਾਜ। ਪੌੜੀ। ਜਦਹੁ ਆਪੇ ਥਾਟ ਕੀਆ ਬਹਿ ਕਰਤੈ।
ਜਦਹੁ ਇੱਥੇ ਯਮਕ ਲੱਗ ਜੇਗੀ, ਜਦਹੁ ਪੋਲਾ ਹੀ ਉਚਾਰਨ ਕਰਨਾ ਹੈ, ਜਦਹੁ ਨਹੀਂ ਕਹਿਣਾ। ਜਦਹੁ ਆਪੇ ਥਾੜ ਕੀਆ ਬਹਿ ਕਰਤਾ।
ਜਦਹੁ ਆਪੇ ਥਾਟ ਕੀਆ ਬਹਿ ਕਰਤੈ, ਤਦਹੁ ਪੁੱਛ ਨਾ ਸੇਵਕ ਵੀਆ।
ਹਾਂਜੀ, ਤਦਹੁ ਇੱਥੇ ਯਮਕ, ਪੁੱਛਣਾ ਸੇਵਕ ਬੀਆ।
ਤਦਹੁ ਕਿਆ ਕੋ ਲੇਵੈ ਕਿਆ ਕੋ ਦੇਵੈ।
ਹਾਂ, ਤਦਹੁ ਕਿਆ ਕੋ ਲੇਵੈ ਕਿਆ ਕੋ ਦੇਵੈ।
ਜਾਂ ਅਵਰ ਨ ਦੂਜਾ ਕੀਆ, ਫਿਰ ਆਪੇ ਜਗਤ ਉਪਾਇਆ ਕਰਤੈ।
ਫਿਰ ਆਪੇ ਜਗਤ ਉਪਾਇਆ ਕਰਤਾ।
ਫਿਰ ਆਪੇ ਜਗਤ ਉਪਾਇਆ ਕਰਤੈ, ਦਾਨ ਸਭਨਾ ਕਉ ਦੀਆ। ਆਪੇ ਸੇਵ ਬਣਾਈਅਨ ਆ ਗੁਰਮੁਖ।
ਹਾਂਜੀ, ਗੁਰਮੁਖ ਪਦ ਤੇ ਵਿਸਰਾਮ ਹੈ। ਆਪੇ ਸੇਵ ਬਣਾਈਆਂ ਗੁਰਮੁਖ।
ਆਪੇ ਸੇਵ ਬਣਾਈਅਨ ਗੁਰਮੁਖ, ਆਪੇ ਅੰਮ੍ਰਿਤ ਪੀਆ। ਆਪ ਨਿਰੰਕਾਰ ਆਕਾਰ ਹੈ ਆਪੇ।
ਆਪ ਨਿਰੰਕਾਰ ਆਕਾਰ ਹੈ ਆਪੇ।
ਆਪੇ ਕਰੈ ਸੋਥੀਆ।
ਆਪੇ ਕਰੈ ਸੋ ਥੀਆ।
ਸ਼ਲੋਕ ਮਹੱਲਾ ਤੀਜਾ। ਗੁਰਮੁਖ ਪ੍ਰਭ ਸੇਵਹਿ ਸਦ ਸਾਚਾ, ਅਨਦਿਨ ਸਹਿਜ ਪਿਆਰ। ਸਦਾ ਆਨੰਦ ਗਾਵਹਿ ਗੁਣ ਸਾਚੇ, ਅਰਧ ਉਰਦ ਉਰ ਧਾਰ। ਅੰਤਰ ਪ੍ਰੀਤਮ ਵਸਿਆ।
ਔਰ ਧਾਰ ਇਕੱਠਾ ਨਹੀਂ ਕਹਿਣਾ, ਜਿੱਥੇ ਰਾਰੇ ਨੂੰ ਸਿਹਾਰੀ ਹੋਵੇ ਉੱਥੇ ਵੱਖਰਾ ਕਹਿਣਾ, ਜਿੱਥੇ ਰਾਰੇ ਨੂੰ ਸਿਹਾਰੀ ਨਾ ਹੋਵੇ ਉਹ ਸੰਬੰਧਕ ਪਾਠ ਹੈ, ਇਕੱਠਾ ਹੀ ਪਾਠ ਬੋਲਣਾ। ਅਰਧ ਉਰਧ ਔਰ ਧਾਰ।
ਅੰਤਰ ਪ੍ਰੀਤਮ ਵਸਿਆ, ਧੁਰ ਕਰਮ ਲਿਖਿਆ ਕਰਤਾਰ। ਨਾਨਕ ਆਪ ਮਿਲਾਇਨ, ਆਪੇ ਕਿਰਪਾ ਧਾਰ।
ਜਿਹੜੇ ਪਦ ਹੁੰਦੇ ਆ ਨਾ, ਹੁੰਦਾ ਦਾ ਥੋੜਾ ਜਿਹਾ ਫਰਕ ਹੈ ਪਰ ਉਹਦੇ ਉਹ ਸ਼ੁੱਧ ਹੋ ਜਾਂਦਾ ਪਦ। ਜਿਵੇਂ ਹੁਣ ਪ੍ਰੀਤਮ ਕਹਿ ਦਾਂਗੇ, ਰਾਰਾ ਪੂਰਾ ਲੱਗ ਗਿਆ। ਜੇ ਹੇਠਾਂ ਰਾਰਾ ਹੋਵੇ ਪ੍ਰੀਤਮ, ਪ੍ਰੀ ਬੜੀ ਵਾਰ ਆਏਗਾ ਪ੍ਰੀਤ ਪਦ, ਪ੍ਰੀਤਮ ਪਦ, ਤਾਂ ਉਹਨੂੰ ਮਿਹਨਤ ਕੀਤੀ ਹੋਵੇ, ਆਪਣੇ ਦਿਮਾਗ 'ਚ ਇਹ ਗੱਲ ਬੈਠੀ ਹੋਵੇ, ਫਿਰ ਆਪਾਂ ਜਿੱਥੇ ਪ੍ਰੀਤਮ ਆਊਗਾ ਪ੍ਰੀਤਮ ਕਵਾਂਗੇ, ਜਿੱਥੇ ਪ੍ਰੀਤਮ ਆਊਗਾ ਉੱਥੇ ਪ੍ਰੀਤਮ ਕਵਾਂਗੇ। ਚਲੋ
ਆਪੇ ਕਿਰਪਾ ਧਾਰ। ਮਹੱਲਾ ਤੀਜਾ। ਕਹਿਐ ਕਥਿਐ ਨਾ ਪਾਈਐ, ਅਨਦਿਨ ਰਹੈ ਸਦਾ ਗੁਣ ਗਾਏ। ਵਿਣ ਕਰਮੈ ਕਿਨੈ ਨਾ ਪਾਇਓ, ਭੌਕ ਮੁਇ ਬਿਲ ਲਾਏ।
ਪਾਇਓ ਹੁੰਦੀਆਂ ਤੇ ਇੰਜ ਲੱਗਦਾ ਵੀ ਹੁੰਦਾ ਥੋੜਾ ਜਿਹਾ ਹੀ ਫਰਕ ਹੈ, ਪਰ ਇਹਦੇ ਨਾਲ ਮਤਲਬ ਕਿ ਸ਼ੁੱਧ ਤੇ ਅਸ਼ੁੱਧ ਦੀ ਜਿਹੜੀ ਗੱਲ ਹੈ ਨਾ ਉਹ ਵੱਖਰੀ ਹੈ। ਸ਼ੁੱਧ ਹੋਣਾ ਤੇ ਉਹਨੂੰ ਸ਼ਬਦ ਨੂੰ ਸੋਧਣਾ ਵੀ ਇਹਨੂੰ ਪਾਇਓ ਬੋਲਣਾ, ਇਹ ਤੇ ਮਿਹਨਤ ਨਾਲ ਸ਼ੁੱਧ ਹੋਣਗੇ, ਨਹੀਂ ਤੇ ਪਾਇਓ ਪਾਇਓ ਤਾਂ ਚੱਲੀ ਜਾਣਾ।
ਵਿਣ ਕਰਮੈ ਕਿਨੈ ਨਾ ਪਾਇਓ, ਭੌਕ ਮੁਇ ਬਿਲ ਲਾਏ। ਗੁਰ ਕੈ ਸ਼ਬਦ ਮਨ ਤਨ ਭਿਜੈ। ਗੁਰ ਕੈ ਸ਼ਬਦ ਮਨ ਤਨ ਭਿਜੈ, ਆਪ ਵਸੈ ਮਨ ਆਏ।
ਗੁਰ ਕੈ ਸਭ
ਨਾਨਕ ਨਦਰੀ ਪਾਈਐ, ਆਪੇ ਲਏ ਮਿਲਾਏ। ਪੌੜੀ। ਆਪੇ ਵੇਦ ਪੁਰਾਣ ਸਭ ਸਾਸਤ, ਆਪ ਕਥੈ ਆਪ ਭੀਜੈ। ਆਪੇ ਹੀ ਬਹਿ ਪੂਜੇ ਕਰਤਾ, ਆਪ ਪਰਪੰਚ ਕਰੀਜੈ। ਆਪ ਪਰਵਿਰਤ ਆਪ ਨਿਵਰਤੀ।
ਆਪ ਪਰਵਿਰਤ ਆਪ ਨਿਰਵਿਰਤੀ।
ਆਪ ਪਰਵਿਰਤ ਆਪ ਨਿਰਵਿਰਤੀ, ਆਪੇ ਅਕਥ ਕਥੀਜੈ। ਆਪੇ ਪੁੰਨ ਸਭ ਆਪੇ ਸਭ ਆਪ ਕਰਾਏ, ਆਪ ਅਲਪਤ ਵਰਤੀਜੈ ਅਲਿਪਤ ਵਰਤੀਜੈ।
ਆਪੇ ਪੁੰਨ ਸਭ ਆਪ ਕਰਾਏ, ਆਪ ਅਲਿਪਤ ਵਰਤੀਜੈ।
ਆਪੇ ਸੁਖ ਦੁਖ ਦੇਵੈ ਕਰਤਾ, ਆਪੇ ਬਖਸ਼ ਕਰੀਜੈ।
ਆਪੇ, ਹਾਂਜੀ, ਆਪੇ ਸੁਖ ਦੁਖ ਦੇਵੈ ਕਰਤਾ, ਆਪੇ ਬਖਸ਼ ਕਰੀਜੈ। ਸ਼ਲੋਕ ਮਹੱਲਾ ਤੀਜਾ। ਸੇਖਾ ਅੰਦਰੋਂ ਜੋਰ ਛੱਡ ਤੂੰ, ਭਉ ਕਰ ਝੱਲ ਗਵਾਏ। ਇਹ ਸੇਖਾ ਪਦ ਤੇ ਯਮਕ ਲਾ ਦੇਣੀ ਹੈ। ਸੇਖਾ ਅੰਦਰੋਂ ਜੋਰ ਛੱਡ ਤੂੰ, ਇੱਥੇ ਵਿਸਰਾਮ। ਭਉ ਕਰ ਇਕੱਠਾ ਨਹੀਂ ਕਹਿ ਦੇਣਾ, ਭਉ ਕਰ ਝੱਲ ਗਵਾਏ। ਗੁਰ ਕੈ ਭੈ ਕੀਤੇ ਨਿਸਤਰੇ, ਭੈ ਵਿੱਚ ਨਿਰਭਉ ਪਾਏ। ਮਨ ਕਠੋਰ ਸ਼ਬਦ ਭੇਦ ਤੂੰ, ਸਾਂਤ ਵਸੈ ਮਨ ਆਏ। ਸ਼ਾਂਤੀ ਵਿੱਚ ਕਾਰ ਕਮਾਵਣੀ, ਸ਼ਾਂਤੀ ਵਿੱਚ ਕਾਰ ਕਮਾਵਣੀ। ਵਾਵਾ ਦੱਬ ਕੇ ਬੋਲਣਾ ਹੈ, ਕਮਾਵ। ਆਮ ਕਈ ਵਾਰ ਨਾ ਕਮਾਵਣੀ ਵਾਵਾ ਰਹਿ ਜਾਂਦਾ ਹੈ। ਕਮਾਵਣੀ, ਸ਼ਾਂਤੀ ਵਿੱਚ ਕਾਰ ਕਮਾਵਣੀ। ਸਾ ਖਸਮ ਪਾਏ ਥਾਏ। ਨਾਨਕ ਕਾਮ ਕ੍ਰੋਧ ਕਿਨੈ ਨਾ ਪਾਇਓ, ਪੁੱਛੋ ਗਿਆਨੀ ਜਾਏ। ਮਹੱਲਾ ਤੀਜਾ। ਮਨਮੁਖ ਮਾਇਆ ਮੋਹ ਹੈ, ਨਾਮ ਨਾ ਲੱਗੋ ਪਿਆਰ। ਕੂੜ ਕਮਾਵੈ ਕੂੜ ਸੰਗ੍ਰਹਿ, ਕੂੜ ਕਰੇ ਆਹਾਰ। ਇਹ ਸੰਗ੍ਰਹਿ, ਸੰਗ ਤੋਂ ਡੈਸ਼ ਦੇ ਦੇਣੀ ਹੈ। ਸੰਗ੍ਰਹਿ ਪਾਠ ਇਕੱਠਾ ਹੀ ਕਰਨਾ। ਕੂੜ ਕਮਾਵੈ ਕੂੜ ਸੰਗ੍ਰਹਿ, ਕੂੜ ਕਰੇ ਆਹਾਰ।
ਬਿਖ ਮਾਇਆ ਧਨ ਸੰਚ ਮਰਹਿ, ਅੰਤੇ ਹੋਏ ਸਭ ਛਾਰ। ਕਰਮ ਧਰਮ ਸੁਚ ਸੰਜਮ ਕਰਹਿ, ਅੰਤਰ ਲੋਭ ਵਿਕਾਰ। ਨਾਨਕ ਜੇ ਮਨਮੁਖ ਕਮਾਵੈ ਸੋ ਥਾਇ ਨ ਪਵੈ, ਦਰਗਹਿ ਹੋਏ ਖੁਆਰ। ਨਾਨਕ ਜੇ ਮਨਮੁਖ ਕਮਾਵੈ ਤੇ ਠਮਕ ਸੋ ਥਾਇ ਨ ਪਵੈ, ਇੱਥੇ ਵਿਸਰਾਮ ਹੈ। ਦਰਗਹਿ ਹੋਏ ਖੁਆਰ। ਪੌੜੀ। ਆਪੇ ਖਾਣੀ ਆਪੇ ਬਾਣੀ, ਆਪੇ ਖੰਡ ਵਰਭੰਡ ਕਰੇ, ਆਪੇ ਖੰਡ ਵਰਭੰਡ ਕਰੇ। ਆਪ ਸਮੁੰਦ ਆਪ ਹੈ ਸਾਗਰ, ਆਪੇ ਹੀ ਵਿੱਚ ਰਤਨ ਧਰੇ। ਆਪ ਲਹਾਏ ਕਰੇ ਜਿਸ ਕਿਰਪਾ, ਜਿਸ ਨੂੰ ਗੁਰਮੁਖ ਕਰੇ ਹਰੇ। ਆਪੇ ਭੌਜਲ ਆਪ ਹੈ ਬੋਹਿਥਾ, ਆਪੇ ਖੇਵਟ ਆਪ ਤਰੇ। ਆਪੇ ਕਰੇ ਕਰਾਏ ਕਰਤਾ, ਅਵਰ ਨਾ ਦੂਜਾ ਤੁਝੈ ਸਰੇ।
ਸ਼ਲੋਕ ਮਹੱਲਾ ਤੀਜਾ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਨਾਮ ਪਦਾਰਥ ਪਾਈਐ, ਅਚਿੰਤ ਵਸੈ ਮਨ ਆਏ। ਜਨਮ ਮਰਨ ਦੁਖ ਕਟੀਐ, ਹਉਮੈ ਮਮਤਾ ਜਾਏ। ਉੱਤਮ ਪਦਵੀ ਪਾਈਐ, ਸੱਚੇ ਰਹੈ ਸਮਾਏ। ਨਾਨਕ ਪੂਰਬ ਜਿਨ ਕੋ ਲਿਖਿਆ, ਤਿਨਾ ਸਤਿਗੁਰ ਮਿਲਿਆ ਆਏ। ਮਹੱਲਾ ਤੀਜਾ। ਨਾਮ ਰਤਾ ਸਤਿਗੁਰੂ ਹੈ, ਕਲ ਜੁਗ ਬੋਹਿਥ ਹੋਏ। ਗੁਰਮੁਖ ਹੋਵੈ ਸੋ ਪਾਰ ਪਵੈ, ਜਿਨਾ ਅੰਦਰ ਸੱਚਾ ਸੋਏ। ਨਾਮ ਸੰਭਾਲੇ ਨਾਮ ਸੰਗ੍ਰਹਿ, ਨਾਮੇ ਹੀ ਪਤ ਖੋ ਨਾਮੇ ਹੀ ਪਤ ਹੋਏ। ਨਾਨਕ ਸਤਿਗੁਰ ਪਾਇਆ, ਕਰਮ ਪ੍ਰਾਪਤ ਹੋਏ। ਪੌੜੀ। ਆਪੇ ਪਾਰਸ ਆਪ ਧਾਤ ਹੈ, ਆਪ ਕੀ ਤੋਨ ਕੰਚਨ।
ਹਾਂਜੀ, ਕੀਤੋਨ ਹੀ ਉਚਾਰਨ ਕਰਨਾ ਹੈ ਕਸ ਕੇ।
ਆਪੇ ਠਾਕੁਰ ਸੇਵਕ ਆਪੇ, ਆਪੇ ਹੀ ਪਾਪ ਖੰਡਨ।
ਆਪੇ ਠਾਕੁਰ ਸੇਵਕ ਆਪੇ, ਆਪੇ ਹੀ ਪਾਪ ਖੰਡਨ।
ਆਪੇ ਸਭ ਘਾਟ ਭੋਗਵੈ ਸੁਆਮੀ, ਆਪੇ ਹੀ ਸਭ ਅੰਜਨ। ਆਪ ਵਿਵੇਕ ਆਪ ਵਿਵੇਕ ਆਪ ਸਭ ਬੇਤਾ, ਆਪੇ ਗੁਰਮੁਖ ਭੰਜਨ। ਜਨ ਨਾਨਕ ਸਾਲਾਹ ਨ ਰੱਜੈ ਤੁਧ ਕਰਤੇ,
ਹਾਂਜੀ, ਇੱਥੇ ਵਿਸਰਾਮ ਲਾਉਣਾ ਹੈ। ਜਨ ਨਾਨਕ ਸਾਲਾਹਿ ਨਾ ਰੱਜੈ ਤੁਧ ਕਰਤੇ।
ਤੂੰ ਹਰ ਸੁਖ ਦਾਤਾ ਵਡਨ।
ਵੱਡਨ, ਇਹ ਵੱਡਨ ਥੋੜਾ ਜਿਹਾ ਕਸ ਕੇ ਉਚਾਰਨ ਕਰਨਾ ਹੈ। ਵੱਡਾ, ਵੱਡਨ ਨਹੀਂ ਕਹਿ ਦੇਣਾ, ਆਮ ਕਈ ਵੱਡਨ ਹੀ ਢੱਡਾ ਲਾ ਜਾਂਦੇ। ਤੂੰ ਹਰ ਸੁਖ ਦਾਤਾ ਵੱਡਨ।
ਸਲੋ
ਮਹਾਨ ਯਾਨੀ ਵੱਡਾ, ਮਹਾਨ।
ਸ਼ਲੋਕ ਮਹੱਲਾ ਚੌਥਾ। ਬਿਨ ਸਤਿਗੁਰ ਸੇਵੇ ਜੀਅ ਕੇ ਬੰਧਨਾ, ਜੇਤੇ ਕਰਮ ਕਮਾਹਿ। ਬਿਨ ਸਤਿਗੁਰ ਸੇਵੇ ਠਵਰ ਨਾ ਪਾਵਹੀ।
ਇਹ ਸੇਵੇ ਪਦ ਦੇ ਠਮਕਾ ਹਨ। ਬਿਨ ਸਤਿਗੁਰ ਸੇਵੇ ਠਵਰ ਨਾ ਪਾਵਹੀ।
ਮਰ ਜੰਮਹਿ ਆਵਹਿ ਜਾਹਿ। ਬਿਨ ਸਤਿਗੁਰ ਸੇਵੇ ਫਿੱਕਾ ਬੋਲਣਾ, ਨਾਮ ਨਾ ਵਸੈ ਮਨ ਆਏ। ਨਾਨਕ ਬਿਨ ਸਤਿਗੁਰ ਸੇਵੇ ਜਮਪੁਰ ਬੱਧੇ ਮਾਰੀਐ, ਮੁਹਿ ਕਾਲੈ ਉਠ ਜਾਹਿ। ਮਹੱਲਾ ਤੀਜਾ। ਇਕ ਸਤਿਗੁਰ ਕੀ ਸੇਵਾ ਕਰਹਿ ਚਾਕਰੀ, ਹਰ ਨਾਮੇ ਲੱਗੈ ਪਿਆਰ। ਨਾਨਕ ਜਨਮ ਸਵਾਰਿਅਨ ਆਪਣਾ,
ਸਵਾਰਨ।
ਵਾਰਨ।
ਸਵਾਰਨ ਆਪਣਾ।
ਨਾਨਕ ਜਨਮ ਸਵਾਰਨ ਆਪਣਾ।
ਕੁਲ ਕਾ ਕਰਨ ਉਧਾਰ। ਪੌੜੀ। ਆਪੇ ਚਾਟ ਸਾਲ ਆਪ ਹੈ ਪਾਧਾ।
ਆਪੇ ਚਾਟ ਸਾਲ ਆਪ ਹੈ ਪਾਧਾ।
ਆਪੇ ਚਾਟੜੇ ਪੜਨ ਕੋ ਆਣੇ।
ਆਪੇ ਚਾਟੜੇ ਪੜਨ ਕਉ ਆਣੇ।
ਆਪੇ ਪਿਤਾ ਮਾਤਾ ਹੈ ਆਪੇ, ਆਪੇ ਬਾਲਕ ਕਰੇ ਸਿਆਣੇ। ਇਕ ਥੈ ਪੜ ਬੁੱਝੈ ਸਭ ਆਪੇ, ਇਕ ਥੈ ਆਪੇ ਕਰੇ ਇਆਣੇ।
ਜੀ, ਇੱਕ ਥੈ ਪੜ ਬੁੱਝੈ ਸਭ ਆਪੇ, ਇੱਥੇ ਵਿਸਰਾਮ ਹੈ। ਇੱਕ ਥੈ ਆਪੇ ਕਰੇ ਇਆਣੇ।
ਇਕਨਾ ਅੰਦਰ ਮਹਿਲ ਬੁਲਾਏ, ਜਾ ਆਪ ਤੇਰਾ ਮਨ ਸੱਚੇ ਭਾਣੇ। ਜਿਨਾ ਆਪੇ ਗੁਰਮੁਖ ਦੇ ਵਡਿਆਈ, ਸੇ ਜਨ ਸੱਚੀ ਦਰਗਹਿ ਜਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।